ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੇਖਾਂਗੇ ਜੀ ਹਜ਼ਾਰਾਂ ਸਾਲ ਤੋਂ ਪਏ ਹੋਏ ਮਿਊਜ਼ਿਕ ਇੰਸਟਰੂਮੈਂਟ, ਜਿਨ੍ਹਾਂ ਦੇ ਨਾਲ ਅਜੇ ਵੀ ਪ੍ਰੇਅਰ ਕੀਤੀ ਜਾਂਦੀ ਹੈ, ਅਤੇ ਡਰਬੀ ਸਿਟੀ ਦੇ ਮਸ਼ਹੂਰ ਕੈਨਨ, ਜਿਨ੍ਹਾਂ ਦੀ ਯਾਦ ਦੇ ਵਿੱਚ ਅਜੇ ਵੀ ਇੱਥੇ ਸਮਾਧੀਆਂ ਬਣੀਆਂ ਹੋਈਆਂ ਨੇ ਤੇ ਹਜ਼ਾਰਾਂ ਸਾਲ ਪੁਰਾਣੀ Cathedral. ਆਓ ਜੀ, ਜੁੜੇ ਰਹੋ ਵੀਡੀਓ ਦੇ ਵਿੱਚ।
ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦਾ ਵਡੱਪਣ ਆ, ਇਹ ਸਾਨੂੰ ਇੰਨੀ ਮੁਹੱਬਤ ਦੇ ਰਹੇ ਆ ਸਾਹਿਬ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ UK ਦੇ ਮਸ਼ਹੂਰ ਸ਼ਹਿਰ, ਉਦਯੋਗਿਕ ਕੇਂਦਰ, ਉਦਯੋਗਿਕ ਸਿਟੀ, ਜਿਸ ਦਾ ਨਾਮ ਹੈ ਜੀ ਡਰਬੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਆਦਾਬ ਸਾਰਿਆਂ ਨੂੰ। ਤੇ ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਸਾਡਾ UK tour ਚੱਲ ਰਿਹਾ ਤੇ ਇਸ ਸਮੇਂ ਅਸੀਂ ਇਸ ਵੀਕ ਦੇ ਵਿੱਚ ਪਹੁੰਚੇ ਹਾਂ ਜੀ ਡਰਬੀ ਦੇ ਵਿੱਚ। ਤੇ ਅੱਜ ਡਰਬੀ Town ਦੀ ਆਪਾਂ ਤੁਹਾਨੂੰ ਝਲਕ ਜਿਹੜੀ ਆ ਦਿਖਾਵਾਂਗੇ। ਸੁਣਿਆ ਸੀ ਕਿ ਡਰਬੀ ਸਿਟੀ ਵੀ ਬਹੁਤ ਖੂਬਸੂਰਤ ਹੈ। ਸੋ ਇੱਥੇ ਬਹੁਤ ਹੀ ਪੁਰਾਣੀਆਂ, ਕਈ ਹਾਫ ਸੈਂਚੁਰੀ ਦੀਆਂ ਜਿਹੜੀਆਂ ਬਣੀਆਂ ਹੋਈਆਂ ਚਰਚਿਜ਼ ਅਜੇ ਵੀ ਮੌਜੂਦ ਨੇ, Historical ਪਲੇਸ ਨੇ ਤੇ ਬਹੁਤ ਹੀ ਜ਼ਿਆਦਾ ਕਲੀਨ ਆ। ਆਓ ਇੱਥੋਂ ਦੀਆਂ ਮਾਰਕੀਟਸ। ਸੋ ਸਾਨੂੰ ਪਿੱਛੇ ਜਿਹੇ ਇੱਕ ਕੰਪਲੇਂਟ ਵੀ ਆਈ ਹੈ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹਾਂ ਤੇ ਆਪਣੇ ਵਲੌਗ ਦੇ ਵਿੱਚ ਉਹ ਕੰਪਲੇਂਟ ਦੂਰ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਫੰਗਿਓ। ਬਾਈ, ਤੂੰ ਉੱਧਰ ਕਿੱਧਰ ਉੱਪਰ ਨੂੰ ਕੀ ਦੇਖਦੇ ਆ?
ਕੀ ਬਣਾ ਛੱਡਿਆ।
ਕਿੱਦਾਂ ਦਾ ਲੱਗਾ ਡਰਬੀ ਸ਼ਹਿਰ?
ਬਹੁਤ ਵਧੀਆ।
ਤੁਸੀਂ ਭਾਜੀ ਗਾਣਾ ਬੋਲਣ ਡਏ ਸੀ ਅੱਗੇ ਕੋਈ। ਤੁਹਾਨੂੰ ਕਿੱਦਾਂ ਦਾ ਲੱਗਾ ਡਰਬੀ ਸ਼ਹਿਰ? ਤੁਸੀਂ ਸੰਗਦੇ ਕਿਉਂ ਜੇ ਇੰਨਾ? ਪੱਗ ਨਹੀਂ ਬੰਨ੍ਹੀ?
ਆਹੋ।
ਸੋ ਦੋਸਤੋ, ਲਗਭਗ 2000 ਸਾਲ ਤੋਂ ਵੱਧ ਪੁਰਾਣਾ ਇਹ ਸ਼ਹਿਰ, ਜਿਸ ਦਾ ਨਾਮ ਹੈ ਡਰਬੀ, ਜੋ ਕਿ ਰੋਮਨ ਦੀਆਂ ਛੋਟੀਆਂ-ਛੋਟੀਆਂ ਬਸਤੀਆਂ ਤੋਂ ਸ਼ੁਰੂ ਹੋ ਕੇ ਅੱਜ ਇੱਕ ਵੱਡੇ ਉਦਯੋਗਿਕ ਕੇਂਦਰ ਦੇ ਨਾਮ ਦੇ ਨਾਲ ਇਸ ਨੂੰ ਜਾਣਿਆ ਜਾਂਦਾ ਹੈ। ਸੋ ਦੋਸਤੋ, ਇਸੇ ਹੀ ਸ਼ਹਿਰ ਦੇ ਵਿੱਚ ਵਰਲਡ ਦੀ ਮਸ਼ਹੂਰ ਕੰਪਨੀ ਜਿਵੇਂ ਕਿ ਰੋਲਸ ਰਾਇਸ, ਬੰਬਾਰਡੀਅਰ ਵਰਗੇ, ਉਹਨਾਂ ਦੇ ਵੀ ਵੇਅਰ ਹਾਊਸ ਹਨ ਅਤੇ 1717 ਦੇ ਵਿੱਚ ਸਭ ਤੋਂ ਪਹਿਲੀ ਰੇਸ਼ਮ ਮਿਲ ਜਿਹੜੀ ਸੀ, ਉਹ ਵੀ ਇਸ ਡਰਬੀ ਸਿਟੀ ਦੇ ਵਿੱਚ ਲੱਗੀ ਸੀ। ਸੋ ਦੋਸਤੋ, ਅੱਜ ਤੁਹਾਨੂੰ ਸਭ ਤੋਂ ਪਹਿਲਾਂ ਦਿਖਾ ਰਹੇ ਹਾਂ ਜੀ Cathedral ਚਰਚ, ਜਿਹੜੀ ਬਣੀ ਹੋਈ ਹੈ ਡਰਬੀ ਸ਼ਹਿਰ ਦੇ ਵਿੱਚ, ਬਹੁਤ ਹੀ ਪੁਰਾਣੀ, ਤਕਰੀਬਨ ਲਗਭਗ ਸੁਣਨ ਚ ਆਇਆ ਕਿ 1720 ਦੇ ਦਹਾਕੇ ਦੇ ਦੌਰਾਨ ਜਿਹੜੀ ਇਹ ਬਣੀ ਹੋਈ Cathedral ਆ। ਸੋ ਇਹਦੀ ਬਿਲਡਿੰਗ ਤੁਸੀਂ ਦੇਖ ਸਕਦੇ ਹੋ, ਅਜੇ ਇਸ ਤਰ੍ਹਾਂ ਲੱਗਦੀ ਹੈ ਕਿ ਜਿਸ ਤਰ੍ਹਾਂ ਨਵੀਂ ਹੁੰਦੀ ਹੈ ਬਿਲਕੁਲ। ਔਰ ਬੱਦਲਾਂ ਨੂੰ ਛੂੰਹਦਾ ਹੋਇਆ ਇਸ ਦਾ ਜਿਹੜਾ ਬੁਰਜ ਆ, ਉਸ ਦੀ ਲੰਬਾਈ ਤਕਰੀਬਨ 212 ਫੀਟ ਜਿਹੜੀ ਉੱਚੀ ਇਸ ਬੁਰਜ ਦੀ ਲੰਬਾਈ ਹੈ। ਸੋ ਇਸ City ਦੀ ਸਭ ਤੋਂ ਉੱਚੀਆਂ ਬਿਲਡਿੰਗਾਂ ਦੇ ਵਿੱਚੋਂ ਇੱਕ ਹੈ।
ਸੋ ਹਾਂਜੀ ਦੋਸਤੋ, ਇਸ ਸਮੇਂ ਡਰਬੀ ਦੀ ਜਿਹੜੀ ਮੇਨ ਇੱਕ Historical ਚਰਚ ਹੈਗੀ ਹੈ, Cathedral, ਤੇ ਉਹਦੇ ਬਾਹਰ ਆਪਾਂ ਖੜ੍ਹੇ ਹਾਂ। ਤੁਹਾਨੂੰ ਅੰਦਰ ਦਾ ਵੀ ਦ੍ਰਿਸ਼ ਆਪਾਂ ਇਹਦਾ ਦਿਖਾਉਂਦੇ ਹਾਂ। ਬਹੁਤ ਹੀ ਜ਼ਿਆਦਾ ਖੂਬਸੂਰਤ ਆ ਤੇ ਬਹੁਤ ਹੀ ਜ਼ਿਆਦਾ ਪੁਰਾਣੀ ਤੇ Historical ਇਹ ਚਰਚ ਆ।
ਸੋ ਦੋਸਤੋ, ਲਗਭਗ 943 ਸਾਲ ਇਹ ਪੁਰਾਣਾ ਚਰਚ ਜੋ ਕਿ ਐਂਗਲੋ ਸੈਕਸ਼ਨ ਦੇ ਵੇਲੇ ਦਾ ਬਣਿਆ ਹੋਇਆ ਹੈ ਤੇ ਬਹੁਤ ਹੀ ਪੁਰਾਣੀਆਂ ਚੀਜ਼ਾਂ ਇਸ ਦੇ ਵਿੱਚ ਅਜੇ ਤੱਕ ਜਿਹੜੀਆਂ ਉਹ ਸਾਂਭ ਸੰਭਾਲ ਕੇ ਰੱਖੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ।
ਸੋ ਦੋਸਤੋ, ਕਾਫੀ
ਸਾਲ ਪਹਿਲਾਂ ਐਡਮੰਡ ਕਿੰਗ ਜਿਹੜਾ ਸੀਗਾ, ਵੈਸੇਕਸ ਦਾ ਰਾਜਾ ਸੀਗਾ, ਉਸ ਨੇ ਇਸ ਨੂੰ ਜਿਹੜਾ ਇਸ ਦਾ ਨਿਰਮਾਣ ਕਰਵਾਇਆ ਤੇ ਇਸ ਦਾ ਨਾਮ ਡੋਮਸਡੇ ਬੁੱਕ ਦੇ ਵਿੱਚ ਵੀ ਦਰਜ ਹੈ। ਜਿਵੇਂ ਕਿ ਕ੍ਰਿਸਚਨ ਕਲਚਰ ਦੇ ਵਿੱਚ ਦੋਸਤੋ ਇਬਾਦਤ ਕਰਨ ਦਾ ਤਰੀਕਾ ਜਿਹੜਾ ਆ, ਜੋ ਸਾਡੇ ਇਹਨਾਂ ਦੇ ਪ੍ਰੋਫਿਟ ਹੁੰਦੇ ਨੇ ਉਹਨਾਂ ਨੂੰ ਯਾਦ ਕਰਨ ਦਾ ਤਰੀਕਾ, ਜਾਂ ਜਿਹੜੇ ਇਸ ਦੁਨੀਆ ਤੋਂ ਜਾ ਚੁੱਕੇ ਹੁੰਦੇ ਨੇ ਉਹਨਾਂ ਨੂੰ ਯਾਦ ਕਰਨ ਦਾ ਤਰੀਕਾ ਹੈ ਕਿ ਉਹ ਕੈਂਡਲ ਜਿਹੜੀਆਂ ਇਸ ਚਰਚ ਦੇ ਵਿੱਚ ਜਲਾਈਆਂ ਜਾਂਦੀਆਂ ਤੇ ਡੋਨੇਸ਼ਨ ਜਿਹੜੀ ਆ ਪਰ ਜਿਸ ਤਰ੍ਹਾਂ 1 ਪਾਊਂਡ ਆ ਕਿਸੇ ਵੀ ਕੰਟਰੀ ਦੇ ਵਿੱਚ, ਉਸ ਦਾ ਜਿਹੜਾ ਉਹ ਪ੍ਰਾਈਜ਼ ਰੱਖਿਆ ਜਾਂਦਾ ਔਰ ਉਹ ਪ੍ਰਾਈਜ਼ ਲੈ ਕੇ ਅਸੀਂ ਉਹ ਡੋਨੇਸ਼ਨ ਜਿਹੜੀ ਆ ਉਹਨਾਂ ਦੀ ਯਾਦ ਦੇ ਵਿੱਚ ਉੱਥੇ ਕੈਂਡਲ ਜਿਹੜੀਆਂ ਉਹ ਜਗਾ ਸਕਦੇ ਹਾਂ। ਸੋ ਆਓ ਦੋਸਤੋ, ਹੁਣ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਰੱਖੇ ਹੋਏ ਜਿਹੜੇ ਬਹੁਤ ਹੀ ਪੁਰਾਣੇ ਜਿਹੜੇ ਮਿਊਜ਼ਿਕ ਇੰਸਟਰੂਮੈਂਟ ਹੈਗੇ ਨੇ, ਜਿਨ੍ਹਾਂ ਦੇ ਨਾਲ ਅੱਜ ਵੀ ਇੱਥੇ ਪ੍ਰੇਅਰ ਜਿਹੜੀ ਕੀਤੀ ਜਾਂਦੀ ਹੈ। ਸੋ ਆਓ ਸੁਣਦੇ ਹਾਂ। ਸੋ ਦੋਸਤੋ, ਇਹ ਜੋ ਤੁਸੀਂ ਸਾਹਮਣੇ ਸਟੈਚੂ ਦੇਖ ਰਹੇ ਹੋ, ਇਹ ਜੌਨ ਲਾਬਾਸਟਰ, ਜੋ ਕਿ 1400 ਦੇ ਤਕਰੀਬਨ ਇਹਨਾਂ ਦੀ ਮੌਤ ਹੁੰਦੀ ਹੈ ਤੇ ਉਸ ਤੋਂ ਬਾਅਦ ਇਹ ਇਹਨਾਂ ਦੀ ਯਾਦਗਾਰ ਜਿਹੜੀ ਬਣਾਈ ਹੋਈ ਹੈ। ਸੋ ਦੋਸਤੋ, ਜੌਨ ਲਾਬਾਸਟਰ ਜਿਹੜੇ Derbey City ਦੇ ਕੈਨਨ ਸੀ।
ਸੋ ਦੋਸਤੋ, ਉਹਨਾਂ ਦੀ ਯਾਦ ਦੇ ਵਿੱਚ ਹੀ ਨੀਚੇ ਨੂੰ ਜਾ ਕੇ ਜਿਹੜਾ ਰਸਤਾ ਅਸੀਂ ਥੱਲੇ ਜਾ ਰਹੇ ਹਾਂ ਚਰਚ ਦੇ ਵਿੱਚ। ਸੋ ਇਹ ਜੌਨ ਲਾਬਾਸਟਰ ਜੋ ਕਿ ਇੱਥੇ ਰਹਿ ਕੇ ਆਪਣਾ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਇਬਾਦਤ ਕਰਦੇ ਸਨ ਉਸ ਪ੍ਰਭੂ ਦੀ। ਸੋ ਉਹਨਾਂ ਦੀ ਯਾਦ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ, ਇੱਕ ਸ਼ਾਂਤਮਈ ਮਾਹੌਲ ਦੇ ਵਿੱਚ ਬਣਿਆ ਹੋਇਆ ਨੀਚੇ ਇਹ ਇੱਕ। ਸੋ ਦੋਸਤੋ, ਵਿਜ਼ਿਟ ਕਰਕੇ ਆਏ ਆ Cathedral ਜਿਹੜੀ ਚਰਚ ਆ ਡਰਬੀ ਸ਼ਹਿਰ ਦੇ ਵਿੱਚ, ਬਹੁਤ ਹੀ ਵਧੀਆ ਤੇ ਖੂਬਸੂਰਤ ਤੇ ਬੜੀ ਪੁਰਾਣੀ ਜਿਹੜੀ ਚਰਚ ਆ, ਇੱਥੇ ਇਸ ਟਾਈਮ ਅਜੇ ਵੀ ਓਪਨ ਆ ਤੇ ਅੰਦਰ ਦਾ ਦ੍ਰਿਸ਼ ਤੁਹਾਨੂੰ ਦਿਖਾਇਆ ਸਾਰਿਆਂ ਦਾ। ਸੋ ਦੋਸਤੋ, ਇੱਥੋਂ ਸਾਨੂੰ ਇਹ ਸਿੱਖਣਾ ਚਾਹੀਦਾ, ਸਾਨੂੰ ਇੰਡੀਅਨ, ਸਾਨੂੰ ਪੰਜਾਬੀਆਂ ਨੂੰ, ਕਿ ਆਪੋ ਆਪਣੇ ਧਰਮ, ਆਪੋ ਆਪਣੇ ਰਿਲੀਜਨ ਦੇ ਵਿੱਚ ਜਿਹੜਾ ਸਾਡਾ ਸੱਭਿਆਚਾਰ ਆ, ਜਿਹੜਾ ਸਾਡਾ ਕਲਚਰ ਆ, ਉਹਨੂੰ ਅਜੇ ਤੱਕ ਇਹਨਾਂ ਬ੍ਰਿਟਿਸ਼ ਲੋਕਾਂ ਨੇ ਜਿਹੜਾ ਸੰਭਾਲ ਕੇ ਰੱਖਿਆ ਹੋਇਆ ਆਪਣਾ ਕਲਚਰ। ਬੇਸ਼ੱਕ ਨਿਊ ਜਨਰੇਸ਼ਨ ਜਿਹੜੀ ਆ ਉਹ ਚਰਚਾਂ ਦੇ ਵਿੱਚ ਘੱਟ ਆਉਂਦੀ ਆ, ਗੋਡ ਤੇ ਘੱਟ ਬਲੀਵ ਕਰਦੀ ਆ, ਬਟ ਫਿਰ ਵੀ ਇਹਨਾਂ ਨੇ ਆਪਣਾ ਜਿਹੜਾ ਕਲਚਰ ਆ, ਆਪਣੇ Historical ਪਲੇਸ ਜਿਹੜੇ ਆ, ਉੱਥੋਂ ਇੱਕ ਵੀ ਚੀਜ਼ ਜਿਹੜੀ ਆ ਇੱਧਰ ਉੱਧਰ ਨਹੀਂ ਕੀਤੀ। ਪਰ ਅਫਸੋਸ ਦੀ ਗੱਲ ਆ, ਸਾਡੇ ਪੰਜਾਬ ਦੇ ਵਿੱਚ, ਮੈਂ ਆਪਣੇ ਹੀ ਜੇਕਰ ਸਿੱਖਇਜ਼ਮ ਦੀ ਗੱਲ ਕਰਾਂ ਤੇ ਸਾਡੇ ਜਿਹੜੇ ਰਾਜੇ ਮਹਾਰਾਜੇ, ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੀ ਅਜਿਹੀਆਂ ਕਈ ਨਿਸ਼ਾਨੀਆਂ ਹਨ ਜਿਹੜੀਆਂ ਅਜੇ ਵੀ ਹਨ, ਬਟ ਉਹ ਇਸ ਸਮੇਂ ਅਲੋਪ ਹੋਣ ਦੇ ਕਿਨਾਰੇ ਨੇ, ਜ਼ਿਆਦਾਤਰ ਜਿਹੜੀਆਂ ਹੋ ਚੁੱਕੀਆਂ ਨੇ। ਸੋ ਸਾਨੂੰ ਆਓ ਰਲ ਕੇ ਹੰਭਲਾ ਮਾਰਨਾ ਚਾਹੀਦਾ ਹੈ, ਕਿਉਂਕਿ ਨਿਊ ਜਨਰੇਸ਼ਨ ਹੈ, ਉਹਨਾਂ ਨੂੰ ਵੀ ਚਾਹੀਦਾ ਹੈ, ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਨੇ, ਜਿਹੜੀਆਂ ਸਾਡੀਆਂ NGOs ਨੇ ਔਰ ਸਾਡੀਆਂ ਜਿਹੜੀਆਂ ਸਰਕਾਰਾਂ ਨੇ, ਚਾਹੇ ਧਰਮ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ, ਸਾਨੂੰ ਆਪਣੀਆਂ ਵਿਰਾਸਤਾਂ ਜਿਹੜੀਆਂ ਨੇ ਉਹ ਕਦੀ ਵੀ ਭੁੱਲਣੀਆਂ ਨਹੀਂ ਚਾਹੀਦੀਆਂ। ਸਾਨੂੰ ਆਪਣਾ ਸੱਭਿਆਚਾਰ ਜਿਹੜਾ ਕਦੀ ਭੁੱਲਣਾ ਨਹੀਂ ਚਾਹੀਦਾ। ਸੋ ਦੋਸਤੋ, ਇਹ ਸ਼ਹਿਰ ਜਿਹੜਾ ਆ ਬਿਲਕੁਲ ਹੀ UK ਦੇ ਕਈ, ਜਿਸ ਤਰ੍ਹਾਂ ਆਪਾਂ ਸਾਊਥ ਹਾਲ ਦੀ ਗੱਲ ਕਰੀਏ ਜਾਂ ਬਰਮਿੰਘਮ ਦੀ ਕਰੀਏ, ਤੇ ਬਹੁਤ ਹੀ ਜ਼ਿਆਦਾ ਏਸ਼ੀਅਨ ਲੋਕਾਂ ਨੇ ਜਿਹੜਾ ਉੱਥੇ ਗੰਦ ਜਿਹੜਾ ਚਾਰੇ ਪਾਸੇ ਮਚਾਇਆ ਹੋਇਆ। ਪਰ ਦੋਸਤੋ, ਇਹ ਕਾਫੀ ਸਾਫ਼ ਸੁਥਰਾ ਸਾਨੂੰ ਸ਼ਹਿਰ ਲੱਗਿਆ, ਜਿਹੜਾ ਕਿ ਬਾਕੀ ਸਾਰੇ UK ਦੇ ਨਾਲੋਂ ਇਸ ਨੂੰ ਇੱਕ ਅਲੱਗ ਬਣਾਉਂਦਾ ਹੈ, ਇਹਦੀ ਅਲੱਗ ਪਹਿਚਾਣ ਹੈ। ਸੋ Derbey Town ਜਿਹੜਾ ਬਹੁਤ ਹੀ ਸਾਫ਼ ਸੁਥਰਾ ਸੀ ਔਰ ਕੁਆਇਟ ਸੀਗਾ, ਇੱਥੇ ਜ਼ਿਆਦਾ ਕਰਾਊਡ ਵੀ ਨਹੀਂ ਸੀਗਾ। ਜੇਕਰ ਤੁਸੀਂ ਡਰਬੀ ਦੇ ਵਿੱਚ ਆਓ ਤੇ ਇਸ Town ਦੇ ਵਿੱਚ ਜ਼ਰੂਰ ਘੁੰਮ ਕੇ ਜਾਇਓ। ਸੋ ਦੇਖ ਸਕਦੇ ਹੋ ਤੁਸੀਂ ਚਾਰੇ ਪਾਸੇ ਕਿਸ ਤਰ੍ਹਾਂ ਸਾਫ਼ ਸਫਾਈ ਅਤੇ ਲੋਕ ਜਿਹੜੇ ਹਨ ਇੱਕ ਦੂਸਰੇ ਦੇ ਨਾਲ ਬੈਠ ਕੇ ਆਪਣੀ ਜ਼ਿੰਦਗੀ ਦਾ ਲੁਤਫ ਲੈ ਰਹੇ ਆ। ਸੜਕਾਂ ਤੁਸੀਂ ਦੇਖ ਸਕਦੇ ਹੋ, ਪੂਰੇ ਡਿਸਿਪਲਿਨ ਦੇ ਨਾਲ ਰੂਲ ਫੋਲੋ ਕੀਤੇ ਜਾਂਦੇ ਆ। ਸਾਈਕਲਿੰਗ ਵਾਸਤੇ ਜਿਹੜਾ ਅਲੱਗ ਰੂਟ ਬਣਿਆ ਹੋਇਆ, ਜਿਸ ਤਰ੍ਹਾਂ ਲਾਈਕ ਆਇਰਲੈਂਡ ਦੇ ਵਿੱਚ ਸੀ। ਸੋ ਹਰ ਜਗ੍ਹਾ ਸਾਫ਼ ਸਫਾਈ ਤੇ ਸਾਫ਼ ਸੁਥਰਾ ਇਹ ਮਾਹੌਲ ਸੀ।
ਬਹੁਤ ਹੀ ਵਧੀਆ ਪੋਸ਼ ਏਰੀਆ ਤੇ ਅੱਜ ਸਾਡੇ ਨਾਲ ਚਾਨਣ ਸਿੰਘ ਜੀ BA, ਮਹਾਨ ਕਵੀਸ਼ਰ, ਤੇ ਉਹ ਸਾਡੇ ਨਾਲ ਨੇ ਤੇ ਬਹੁਤ ਆਨੰਦਮਈ ਸਾਡਾ ਟੂਰ ਚੱਲ ਰਿਹਾ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਦੇ ਨਾਲ।
ਬਿਲਕੁਲ ਜਿੱਦਾਂ ਦਾ ਸਾਡਾ ਨੇਚਰ ਆ, ਉਦਾਂ ਦੇ ਸਾਨੂੰ ਨੇਚਰ ਦਾ ਇਹਨਾਂ ਦੇ ਕੋਲੋਂ ਵੈਸੇ ਸਾਨੂੰ ਸਿੱਖਣ ਨੂੰ ਵੀ ਬਹੁਤ ਕੁਝ ਮਿਲਿਆ। ਤੇ ਅੱਜ ਇਹਨਾਂ ਦੇ ਨਾਲ ਆਪਾਂ ਸੈਰ ਕਰਨ ਡਏ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦਾ ਵਡੱਪਣ ਆ, ਇਹ ਸਾਨੂੰ ਇੰਨੀ ਮੁਹੱਬਤ ਦੇ ਰਹੇ ਆ। ਸਾਹਿਬ ਕਹਿੰਦੇ, "ਸੁਖੀਏ ਕੋ ਪੇਖੇ ਸਭ ਸੁਖੀਆ, ਰੋਗੀ ਕੇ ਭਾਣੇ ਸਭ ਰੋਗੀ।" ਇਹ ਆਪ ਆਨੰਦ ਵਾਲੇ ਆ, ਸੋ ਸਾਨੂੰ ਵੀ ਬਹੁਤ ਆਨੰਦ ਆ ਰਿਹਾ। ਇਹਨਾਂ ਦੀ ਜਗ੍ਹਾ ਤੇ ਕੋਈ ਹੋਰ ਹੁੰਦਾ, ਕੋਈ ਹੋਰ ਨੇਚਰ ਵਾਲਾ ਹੋ ਸਕਦਾ ਸੀ, ਸਮਾਂ ਤੇ ਨਿਕਲ ਜਾਣਾ ਸੀ, ਪਰ ਇਹ ਸਮਾਂ ਮਤਲਬ ਔਖਾ ਨਿਕਲਣਾ ਸੀ। ਹੁਣ ਅਸੀਂ ਬਹੁਤ ਵਧੀਆ ਸਮਾਂ ਕੱਢ ਰਹੇ ਹਾਂ, ਘੁੰਮ ਰਹੇ ਹਾਂ, ਗੇੜੀਆਂ ਲਾ ਰਹੇ ਹਾਂ, ਵੇਖ ਰਹੇ ਹਾਂ ਨੇਚਰ। ਔਰ ਇਹਨਾਂ ਦੀ ਇੱਕ ਚੀਜ਼ ਆ ਇੱਥੇ ਸਾਨੂੰ ਵਧੀਆ ਲੱਗੀ ਆ ਕਿ ਇਹਨਾਂ ਨੇ ਰੁੱਖਾਂ ਨੂੰ ਸਾਂਭਿਆ। ਹਾਂ, ਕੁਦਰਤ ਨੂੰ ਪਿਆਰ ਕਰਦੇ ਆ ਔਰ ਇਹਨਾਂ ਰੁੱਖਾਂ ਦੇ ਸਿਰ ਤੇ ਜਿਹੜਾ ਇੱਥੋਂ ਦਾ ਮੌਸਮ ਆ, ਉਹ ਬਹੁਤ ਵਧੀਆ।
ਸੋ ਜਿਉਂਦੇ ਵਸਦੇ ਰਹੋ। ਇਹ ਸੀਗਾ ਡਰਬੀ ਸ਼ਹਿਰ ਦੇ ਵਿੱਚ ਅੱਜ ਚਰਚ ਦਾ ਵਲੌਗ। ਨਵੀਂ ਵੀਡੀਓ ਡਰਬੀ ਸ਼ਹਿਰ ਦੇ ਹੀ ਕਿਸੇ ਹੋਰ ਜਗ੍ਹਾ ਦੇ ਉੱਤੇ ਤੁਹਾਨੂੰ ਜ਼ਰੂਰ ਲੈ ਕੇ ਜਾਵਾਂਗੇ। ਸੋ ਤਦ ਤੱਕ ਲਈ ਦਿਓ ਇਜਾਜ਼ਤ। ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੁਹਾਡੇ ਕਮੈਂਟ, ਤੁਹਾਡੇ ਲਾਈਕ ਸਾਡੇ ਵਾਸਤੇ ਸਾਡਾ ਆਸ਼ੀਰਵਾਦ ਹੈ। ਸੋ ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਸਤਿ ਸ਼੍ਰੀ ਅਕਾਲ।